ਪਸ਼ਮੀਨਾ ਆਰੀ ਵਰਕ ਸੋਲੋ ਸੂਟ ਆਏ ਨੇ ਆਪਣੇ ਕੋਲ ਜੀ। ਡਿਜ਼ਾਈਨ ਚੈੱਕ ਕਰ ਲਓ, ਸੋਲੋ ਨੇ, ਸਿੰਗਲ ਸਿੰਗਲ ਨੇਗੇ, ਪਸ਼ਮੀਨਾ ਆਰੀ ਵਰਕ ਜੀ। ਲਓ ਜੀ, ਚੈੱਕ ਕਰੋ ਜੀ, ਅਲੱਗ-ਅਲੱਗ ਕਲਰ ਨੇ ਜੀ, ਸਿੰਗਲ ਸਿੰਗਲ ਪੀਸ ਨੇਗੇ। ਆਰੀ ਵਰਕ ਪਸ਼ਮੀਨਾ ਸੋਲ ਸੂਟ ਸੋਲੋ ਜੀ। ਲਓ, ਚੈੱਕ ਕਰੀ ਚੱਲੋ। ਜਿਹੜਾ ਵੀ ਤੁਹਾਨੂੰ ਕਲਰ ਡਿਜ਼ਾਈਨ ਪਸੰਦ ਆਊਗਾ, ਸਕਰੀਨਸ਼ਾਟ ਲੈ ਕੇ ਤੁਹਾਨੂੰ WhatsApp order ਕਰ ਦਿਓ ਜੀ। ਸਕਰੀਨ ਦੇ ਉੱਪਰ ਨੰਬਰ ਦਿੱਤਾ ਹੋਇਆ ਜੀ। ਬਹੁਤ ਵੱਡੀ ਆਫਰ ਦੇ ਵਿੱਚ ਲੈ ਕੇ ਆਏ ਆ ਆਰੀ ਵਰਕ ਪਸ਼ਮੀਨਾ ਸੋਲ ਸੂਟ ਸੋਲੋ ਜੀ। ਲਓ, ਚੈੱਕ ਕਰੀ ਚੱਲੋ ਜੀ। ਜਿਹੜਾ ਵੀ ਤੁਹਾਨੂੰ ਕਲਰ ਡਿਜ਼ਾਈਨ ਪਸੰਦ ਆਊਗਾ, ਸਕਰੀਨਸ਼ਾਟ ਲੈ ਕੇ ਤੁਹਾਨੂੰ WhatsApp order ਕਰ ਦਿਓ ਜੀ। ਧਮਾਕੇਦਾਰ ਆਫਰ ਦੇ ਵਿੱਚ ਲੈ ਕੇ ਆਏ ਆ ਜੀ। ਕੋਈ ਹਜ਼ਾਰ ਨਹੀਂ, ਕੋਈ ਬਾਰਾਂ ਸੌ ਨਹੀਂ, ਸਿਰਫ ਸਾਢੇ ਪੰਜ ਸੌ ਜੀ। ਲੋ, ਚੈੱਕ ਕਰੋ ਜੀ, ਸੋਲੋ ਨੇ ਜੀ, ਇਹਨਾਂ ਵਿੱਚ ਕਲਰ ਨਹੀਂ ਹੈਗੇ ਜੀ, ਅਲੱਗ-ਅਲੱਗ ਨੇ ਸਾਰੇ ਜੀ। ਸਾਢੇ ਪੰਜ ਸੌ ਦੇ ਵਿੱਚ ਪਸ਼ਮੀਨਾ ਆਰੀ ਵਰਕ ਸੋਲ ਸੂਟ ਜੀ। ਲਓ, ਚੈੱਕ ਕਰੀ ਚੱਲੋ ਜੀ। ਜਿਹੜਾ ਵੀ ਤੁਹਾਨੂੰ ਕਲਰ ਡਿਜ਼ਾਈਨ ਪਸੰਦ ਆਊਗਾ, ਸਕਰੀਨਸ਼ਾਟ ਲੈ ਲਿਓ ਜੀ। ਲਓ ਜੀ, ਦੁਕਾਨ ਤੇ ਵੀ ਆ ਕੇ ਲੈ ਲੈ ਸਕਦੇ ਹੋ। ਅਲੀ ਦੇ ਕੱਪੜੇ ਮਸ਼ਹੂਰ ਦੁਕਾਨ, ਥਾਣਾ ਰੋਡ, ਭੀਖੀ ਜੀ। ਲਓ, ਚੈੱਕ ਕਰੀ ਚੱਲੋ ਜੀ। ਪਸ਼ਮੀਨਾ ਆਰੀ ਵਰਕ ਸੋਲ ਸੂਟ ਸੋਲੋ ਜੀ, ਸਾਢੇ ਪੰਜ ਸੌ ਦੀ ਸੇਲ ਲੱਗੀ ਹੋਈ ਹੈ ਵੱਡੀ ਜੀ। ਲਓ, ਚੈੱਕ ਕਰੋ, ਲਾਸਟ ਡਿਜ਼ਾਈਨ ਇਹ ਹੈ ਜੀ। ਜਿਹੜਾ ਵੀ ਤੁਹਾਨੂੰ ਡਿਜ਼ਾਈਨ ਪਸੰਦ ਆ, ਸਕਰੀਨਸ਼ਾਟ ਲੈ ਲਓ ਜੀ, ਤੁਹਾਨੂੰ WhatsApp order ਕਰ ਦਿਓ। ਸਕਰੀਨ ਦੇ ਉੱਪਰ ਨੰਬਰ ਦਿੱਤਾ ਹੋਇਆ, ਅਠੱਤਰ ਤਿੰਨ ਛਿਹੱਤਰ ਪਚਾਸੀ ਇੱਕ ਸੌ ਇੱਕ ਜੀ। ਲਓ ਜੀ, ਚੈੱਕ ਕਰੋ ਜੀ।